ਲੋ ਜੀ, ਅੱਜ ਆਪਾਂ ਸਿਮਰ ਪਸ਼ਮੀਨਾ ਦਾ ਡਿਜ਼ਾਈਨ ਲੈ ਕੇ ਆਏ ਜੀ। ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈ ਜੀ। ਸ਼ਾਈਨਿੰਗ ਦੇਖੋ ਕਿੰਨੀ ਹੈ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈ ਜੀ ਇਹ ਸਿਮਰ ਪਸ਼ਮੀਨੇ ਦਾ ਜੀ। ਸ਼ਾਈਨਿੰਗ ਦੇਖੋ ਕਿੰਨੀ ਹੈ ਜੀ, ਜੁਗਨੂ ਵਾਂਗੂ ਜਗਮਗ ਕਰਦਾ ਡਿਜ਼ਾਈਨ ਹੈ ਜੀ ਇਹ। ਕਲਰ ਦੇਵਾਂਗੇ ਪੰਜ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ ਸਕਰੀਨਸ਼ਾਟ ਲੈ ਲਿਓ ਜੀ, WhatsApp order ਕਰ ਦਿਓ। ਲਓ ਜੀ, ਪਸ਼ਮੀਨੇ ਦੀ ਹੀ ਨਾਲ ਬਾਟਮ ਆਊਗੀ, ਪਸ਼ਮੀਨੇ ਦੇ ਹੀ ਨਾਲ ਸ਼ਾਲ ਆ ਜੀ। ਡਿਜ਼ਾਈਨ ਚੈੱਕ ਕਰੋ ਕਿੰਨਾ ਸ਼ਾਨਦਾਰ ਬਣਿਆ ਹੋਇਆ, ਪਿਓਰ ਪਸ਼ਮੀਨੇ ਦਾ ਸਿਮਰ ਸੂਟ, ਸ਼ਾਲ ਸੂਟ ਜੀ। ਲਓ ਜੀ, ਕਲਰ ਚੈੱਕ ਕਰਿਓ। ਲਓ, ਪਹਿਲਾ ਕਲਰ ਆ ਗਿਆ ਨਾਭੀ ਜੀ, ਦੂਜਾ ਕਲਰ ਆ ਗਿਆ ਮਸਟਰਡ ਜੀ। ਸਿਮਰ ਪਸ਼ਮੀਨੇ ਦਾ ਸ਼ਾਲ ਸੂਟ 1200 ਵਾਲਾ ਆਫਰ ਦੇ ਵਿੱਚ ਦੇ ਰਿਹਾ ਤੁਹਾਨੂੰ ਜੀ 700 ਦਾ ਜੀ। ਲਓ ਜੀ, ਦੂਜਾ ਕਲਰ ਆ ਗਿਆ ਮਸਟਰਡ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਬਣਿਆ ਹੋਇਆ ਜੀ। ਲਓ ਜੀ, 1200 ਵਾਲਾ ਸੂਟ 700 ਦੇ ਵਿੱਚ ਦੁਕਾਨ ਤੇ ਵੀ ਆ ਕੇ ਲੈ ਸਕਦੇ ਹੋ, ਮਿਲੂਗਾ ਤੁਹਾਨੂੰ ਅਲੀ ਸ਼ੇਰ ਵਾਲੇ ਕੱਪੜੇ, ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਲਓ, ਲਾਸਟ ਕਲਰ ਹੈਗਾ ਜੀ ਮੋਰਪੰਖੀ ਕਲਰ। ਪੰਜ ਕਲਰ ਨੇ, ਪੰਜੇ ਹੀ ਕਲਰ ਪੂਰੇ ਸ਼ਾਨਦਾਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ ਸਕਰੀਨਸ਼ਾਟ ਲੈ ਕੇ WhatsApp order ਕਰ ਦਿਓ ਜੀ। 1200 ਵਾਲਾ ਸੂਟ ਆਫਰ ਦੇ ਵਿੱਚ ਦੇ ਰਿਹਾ ਜੀ 700 ਦਾ ਜੀ। ਲਓ ਜੀ, 700 ਦੇ ਵਿੱਚ ਦੇ ਰਿਹਾ ਪਸ਼ਮੀਨਾ ਸਿਮਰ ਸੂਟ 700 ਦਾ ਜੀ।